ਸੋ ਸਾਰਿਆਂ ਨੂੰ ਜੈ ਸ਼੍ਰੀ ਰਾਮ, ਰਾਧੇ ਰਾਧੇ। ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪ੍ਰੋਗਰਾਮ ਜਿਹੜਾ ਕਰਾਇਆ ਜਾ ਰਿਹਾ ਹੈ, ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਕੋਈ ਨਾ ਕੋਈ ਪ੍ਰੋਗਰਾਮ ਧਾਰਮਿਕ ਕਰਦੇ ਰਹਿੰਦੇ ਨੇ। ਇਹ ਤੀਸਰਾ ਪ੍ਰੋਗਰਾਮ ਜਿਹੜਾ ਬਟਾਲਾ ਦੀ ਧਰਤੀ ਤੇ ਹੋ ਰਿਹਾ। ਪਹਿਲਾਂ ਵੀ ਬੜੇ ਪ੍ਰੋਗਰਾਮ ਹੋਏ ਨੇ ਬਟਾਲਾ ਦੇ ਵਿੱਚ। ਬਟਾਲਾ ਦੀ ਧਰਤੀ ਵੀ ਜਿਹੜੀ ਇੱਕ ਪਵਿੱਤਰ ਧਰਤੀ ਮੰਨੀ ਗਈ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਇੱਥੇ ਵਿਆਹੁਣ ਵਾਸਤੇ ਆਏ ਸੀ ਤੇ ਨਾਲ ਦੀ ਨਾਲ 33 ਕੋਟੀ ਦੇਵੀ ਦੇਵਤੇ ਜਿਹੜੇ ਛਲੇਸ਼ਵਰ ਮੰਦਿਰ ਧਾਮ ਤੇ ਪਹੁੰਚੇ ਸੀ ਤੇ ਨਾਲ ਦੀ ਨਾਲ ਪ੍ਰਸਿੱਧ ਮੰਦਿਰ ਵੀ ਹੈ ਕਾਲੀ ਦੁਆਰਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬਟਾਲਾ ਦੇ ਸ਼ਾਮ ਪਰਿਵਾਰ ਰਜਿਸਟਰਡ ਬਟਾਲਾ ਵਾਲੇ ਜਿਹੜੇ ਨੇ, ਉਹ ਪ੍ਰੋਗਰਾਮ ਕਰ ਰਹੇ ਨੇ, ਖਾਟੂ ਸ਼ਾਮ ਜੀ ਦਾ ਭਜਨ ਸੰਧਿਆ ਪ੍ਰੋਗਰਾਮ ਕਰ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕਿੰਨੀ ਕੁ ਸੰਗਤ ਪਹੁੰਚ ਰਹੀ ਹੈ ਤੇ ਕਿੱਥੋਂ ਕਿੱਥੋਂ ਆ ਰਹੀ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਤਿਆਰੀ ਚੱਲ ਰਹੀ ਹੈ ਪੂਰੀ ਜੋਰਾਂ ਸ਼ੋਰਾਂ ਤੇ, ਤੇ ਇੱਥੇ ਕਾਫੀ ਸੰਗਤ ਜਿਹੜੀ ਹੈ ਪਹੁੰਚ ਰਹੀ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਸਭਾ ਦੇ ਜਿਹੜੇ ਮੈਂਬਰ ਨੇ ਇੱਥੇ ਮੌਜੂਦ ਨੇ, ਉਹਨਾਂ ਦਾ ਕੀ ਕਹਿਣਾ ਹੈ। ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ ਤਾਂ ਇਹ ਜਿਹੜੇ ਨੌਜਵਾਨ ਨੇ ਉੱਥੇ ਜਾ ਕੇ ਦਿਨ ਰਾਤ ਇੱਕ ਕਰਕੇ ਤੇ ਮਿਹਨਤ ਕਰਦੇ ਨੇ ਤੇ ਸੇਵਾ ਕਰਦੇ ਨੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ, ਕੋਈ ਨਾ ਕੋਈ ਧਾਰਮਿਕ ਪ੍ਰੋਗਰਾਮ ਕਰਦੇ ਰਹਿੰਦੇ ਨੇ। ਗੱਲਬਾਤ ਕਰਦੇ ਹਾਂ। ਸੋ ਰਾਮ ਰਾਮ ਜੀ।
ਰਾਮ ਰਾਮ ਜੀ।
ਕੀ ਨਾਮ ਜੀ?
ਮੇਰਾ ਨਾਮ ਲੱਕੀ ਸ਼ਰਮਾ ਜੀ।
ਲੱਕੀ ਜੀ, ਕਿੱਦਾਂ ਦੇਖਦੇ ਹੋ ਕਿ ਬਟਾਲਾ ਦੀ ਧਰਤੀ ਵੀ ਜਿਹੜੀ ਹੈ ਗੁਰੂਆਂ ਪੀਰਾਂ ਦੀ ਧਰਤੀ ਕਹੀ ਜਾਂਦੀ ਹੈ ਤੇ ਤੁਸੀਂ ਵੀ ਕੋਈ ਨਾ ਕੋਈ ਉਪਰਾਲਾ ਕਰਦੇ ਰਹਿੰਦੇ ਆ। ਕਿੰਨਵਾਂ ਪ੍ਰੋਗਰਾਮ ਤੇ ਕੌਣ ਕੌਣ ਇੱਥੇ ਪਹੁੰਚ ਰਿਹਾ?
ਦੇਖੋ ਜੀ, ਪ੍ਰਮਾਤਮਾ ਦੇ ਕਿਰਪਾ ਦੇ ਨਾਲ ਬਟਾਲਾ ਸ਼ਹਿਰ ਜਿਹੜਾ ਵਾ ਉਹ ਪਵਿੱਤਰ ਧਰਤੀ ਹੈ ਤੇ ਪ੍ਰਮਾਤਮਾ ਵੱਲੋਂ ਹੀ ਜਿਹੜਾ ਵਾ ਕਿ ਇਹ ਪ੍ਰਮਾਤਮਾ ਦੀ ਦੇਣ ਹੀ ਹੈ ਕਿ ਜੋ ਪ੍ਰਮਾਤਮਾ ਵੱਲੋਂ ਸਾਡੀ ਡਿਊਟੀ ਲੱਗਦੀ ਹੈ, ਉਹ ਮਿਹਰ ਪਾਉਂਦੇ ਨੇ ਤੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਬਾਬਾ ਜੀ ਦਾ ਕਾਰਜ ਕਰਾਉਂਦੇ ਆ। ਤੇ ਸ਼ਾਮ ਪਰਿਵਾਰ ਰਜਿਸਟਰ 378 ਬਟਾਲਾ ਵੱਲੋਂ ਜਿਹੜਾ ਵਾ ਖਾਟੂ ਸ਼ਾਮ ਜੀ ਦੀ ਤੀਸਰੀ ਵਾਰਸ਼ਿਕ ਭਜਨ ਸੰਧਿਆ ਜਿਹੜੀ ਹੈ, ਉਹ AVM school ਦੀ ਗਰਾਊਂਡ 'ਚ ਕਰਵਾਈ ਜਾ ਰਹੀ ਹੈ। ਪਹਿਲਾਂ ਦੋ ਵਾਰੀ ਜਿਹੜੀ ਭਜਨ ਸੰਧਿਆ ਕਰਵਾਈ ਗਈ ਹੈ, ਉਹ ਕਮਿਊਨਿਟੀ ਹਾਲ ਦੇ ਵਿੱਚ ਕਰਵਾਈ ਗਈ ਹੈ। ਇਸ ਸਾਲ ਜਿਹੜਾ ਵਾ ਅਸੀਂ AVM school ਦੀ ਗਰਾਊਂਡ ਜਿਹੜੀ ਹੈ ਉਹ ਚੁਣੀ ਹੈ।
ਸੋ ਲੱਕੀ ਜੀ, ਪਹਿਲਾਂ ਜਿਹੜੇ ਪ੍ਰੋਗਰਾਮ ਹੋਏ ਨੇ ਉੱਥੇ ਕਿੰਨੀ ਕੁ ਸੰਗਤ ਪਹੁੰਚੀ ਸੀ ਤੇ ਹੁਣ ਤੀਜਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਕਿ ਸੰਗਤ ਵੱਧ ਗਈ ਹੈ, ਇਸ ਕਰਕੇ ਤੁਸੀਂ ਵੱਡੀ ਗਰਾਊਂਡ ਦੇ ਵਿੱਚ ਪ੍ਰੋਗਰਾਮ ਕਰਨ ਜਾ ਰਹੇ ਹੋ ਤੇ ਇਸ ਤੋਂ ਅਗਲਾ ਪ੍ਰੋਗਰਾਮ ਹੋਏਗਾ ਤੇ ਮੈਨੂੰ ਪਤਾ ਲੱਗਦਾ ਕਿ ਇਹ ਤੋਂ ਵੀ ਵੱਡੀ ਜਿਹੜੀ ਗਰਾਊਂਡ ਹੋਏਗੀ। ਕਿੰਨੇ ਕੁ ਲੋਕ ਆ ਰਹੇ ਨੇ ਇੱਥੇ ਤੇ ਕਿੱਥੋਂ ਕਿੱਥੋਂ ਜਿਹੜੀਆਂ ਸੰਗਤਾਂ ਪਹੁੰਚ ਰਹੀਆਂ ਨੇ?
ਦੇਖੋ ਜੀ, ਆਪਾਂ ਜੋ ਵੀ ਪਿਆਰ ਹੈਗਾ ਵਾ, ਉਹ ਸ਼ਾਮ ਬਾਬਾ ਜੀ ਦੇ ਨਾਲ ਸਾਰੇ ਸੰਗਤ ਦਾ ਪਿਆਰ ਹੈ। ਤੇ ਪਿਛਲੀ ਵਾਰੀ ਜਿਹੜੇ ਆਪਾਂ ਦੋ ਪ੍ਰੋਗਰਾਮ ਕਮਿਊਨਿਟੀ ਹਾਲ ਕਰਾਏ ਨੇ, ਮੈਂ ਸ਼ਹਿਰ ਵਾਸੀਆਂ ਦਾ ਵੀ ਦਿਲੋਂ, ਆਪਣਾ ਪੂਰੀ ਟੀਮ ਸਾਡੀ ਉਹਨਾਂ ਦੇ ਦਿਲੋਂ ਧੰਨਵਾਦ ਕਰਦੀ ਹੈ। ਆਪਾਂ ਦਿਲੋਂ ਰਿਣੀ ਉਹਨਾਂ ਦੇ, ਕਿਉਂਕਿ ਉਹਨਾਂ ਨੇ ਇੰਨਾ ਕੁ ਪਿਆਰ ਦਿੱਤਾ ਸਾਨੂੰ ਤੇ ਇਸ ਕਰਕੇ ਜਿਹੜਾ ਵਾ ਕਿ ਆਪਾਂ ਸੰਗਤ ਉੱਥੇ ਵੱਧ ਹੋਣ ਕਰਕੇ ਜਿਹੜਾ ਵਾ ਇਸ ਸਾਲ ਆਪਾਂ ਜਿਹੜਾ AVM school ਦੀ ਗਰਾਊਂਡ 'ਚ ਆਏ ਆ ਕਿ ਉੱਥੇ ਬਹੁਤ ਜ਼ਿਆਦਾ ਸੰਗਤ ਸੀ। ਤੇ ਬਾਕੀ ਗੱਲ ਰਹੀ ਕਿ ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ, ਇਹ ਬਾਬਾ ਜੀ ਦਾ ਪਿਆਰ ਹੀ ਹੈ ਕਿ ਬਾਬਾ ਜੀ ਦੇ ਜਿਹੜੇ ਸ਼ਾਮ ਪ੍ਰੇਮੀ ਨੇ, ਉਹ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਣੇ ਨੇ। ਤੇ ਇਸ ਕਰਕੇ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਕਿੱਥੋਂ ਆਣੇ ਨੇ। ਬਾਬਾ ਜੀ ਦਾ ਪਿਆਰ ਹੈ, ਜਿੱਥੇ ਜਿੱਥੇ ਉਹਨਾਂ ਦੇ ਪ੍ਰੇਮੀ ਬੈਠੇ ਨੇ, ਉਹਨਾਂ ਨੇ ਜਿੱਥੇ ਉਹਨਾਂ ਨੂੰ ਪਤਾ ਜਦੋਂ ਲੱਗਣਾ ਵਾ ਤੇ ਉਹਨਾਂ ਨੇ ਸਾਰਿਆਂ ਨੇ ਇੱਥੇ ਪਹੁੰਚ ਜਾਣਾ ਜੀ।
ਸੋ ਕਿੱਦਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਆ? ਮੈਂ ਦੇਖਦਾ ਪਿਆ ਕਿ ਸਟੇਜ ਵੀ ਬਹੁਤ ਪੱਕੀ ਤੌਰ ਤੇ ਜਿਹੜੀ ਬਣਾਈ ਜਾ ਰਹੀ ਹੈ ਤੇ ਅਰੇਂਜਮੈਂਟ ਵੀ ਬੜੇ ਵਧੀਆ। ਤੁਸੀਂ ਵੀ ਇਸ ਟਾਈਮ ਪਹੁੰਚੇ ਹੋ, ਦਿਨ ਰਾਤ ਮਿਹਨਤ ਕਰਦੇ ਪਏ ਹੋ। ਕਿਤੇ ਨਾ ਕਿਤੇ ਖਾਟੂ ਸ਼ਾਮ ਦੀ ਕਿਰਪਾ ਹੀ ਹੈ ਤੇ ਫੇਰ ਹੀ ਇਹੋ ਜਿਹੇ ਕੰਮ ਜਿਹੜੇ ਨੇ ਹੁੰਦੇ ਨੇ।
ਦੇਖੋ ਜੀ, ਪੂਰੀ ਟੀਮ ਜਿਹੜੀ ਹੈ ਉਹ ਦਿਨ ਰਾਤ ਮਿਹਨਤ ਦੇ ਵਿੱਚ ਲੱਗੀ ਦੀ ਹੈ। ਬਾਕੀ ਸਾਡੀ ਪੂਰੀ ਟੀਮ ਦੀ ਇਹੀ ਆਪਣਾ ਮਨਸ਼ਾ ਹੁੰਦੀ ਹੈ ਕਿ ਅਸੀਂ ਆਪਣੇ ਵੱਲੋਂ ਪੂਰੇ ਐਫਰਟ ਕਰੀਏ ਕਿ ਕੋਈ ਵੀ ਆਪਣਾ ਸੰਗਤ ਆਏ, ਆਪਾਂ ਕਿਸੇ ਨੂੰ ਵੀ ਕੋਈ ਵੀ ਚੀਜ਼ ਤੋਂ ਕੋਈ ਆਪਣਾ ਵਾ ਕਿ ਉਹਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਏ, ਹਰ ਇੱਕ ਫੈਸਿਲਿਟੀ ਜਿਹੜੀ ਉਹਨੂੰ ਮਿਲੇ ਤੇ ਆਪਣੇ ਵੱਲੋਂ ਆਪਾਂ ਆਪਣੇ ਪੁਖਤਾ ਇੰਤਜ਼ਾਮ ਕਰੀਏ।
ਸੋ ਲੰਗਰ ਭੰਡਾਰਿਆਂ ਦੀ ਗੱਲ ਕਰ ਲਈਏ ਤੇ ਲੰਗਰ ਭੰਡਾਰਿਆਂ ਦੀ ਵੀ ਜਿਹੜੀ ਤਿਆਰੀ ਹੈ ਉਧਰ ਸ਼ੁਰੂ ਹੋ ਚੁੱਕੀ ਹੈ। ਉਹ ਵੀ ਕਿੰਨੇ ਕੁ ਸੰਗਤ ਵਾਸਤੇ ਜਿਹੜਾ ਲੰਗਰ ਦੇ ਪਕਵਾਨ ਜਿਹੜੇ ਨੇ ਉਹ ਬਣਨ ਜਾ ਰਹੇ ਤੁਹਾਡੀ ਸਭਾ ਵੱਲੋਂ?
ਆਪਾਂ 2000 ਬੰਦੇ ਦਾ ਹਜੇ ਐਸਟੀਮੇਟ ਲੰਗਰ ਦਾ ਰੱਖਿਆ ਵਾ ਜੀ। ਉਹਦੇ ਵਿੱਚ ਇਹ ਵਾ ਕਿ ਬਾਕੀ ਬਾਬਾ ਜੀ ਦੀ ਕਿਰਪਾ ਨਾਲ ਬੜੇ ਸ਼ਰਧਾਲੂ ਹੋਰ ਵੀ ਆ ਰਹੇ ਨੇ, ਕੋਈ ਆਪਣੇ ਵੱਲੋਂ ਸੇਵਾ ਵੀ ਕਰ ਰਹੇ ਨੇ ਬਾਕੀ ਵੀ। ਤੇ ਇਹ ਵਾ ਕਿ ਉਹ ਹੁਣ ਜਿੰਨੀ ਦੇਰ ਤੱਕ ਚੱਲੇਗਾ ਲੰਗਰ ਉਹ ਚੱਲੇਗਾ। ਬਾਕੀ ਆਪਾਂ 2000 ਤੋਂ 2500 ਬੰਦੇ ਦਾ ਆਪਣਾ ਪ੍ਰੋਗਰਾਮ ਰੱਖਿਆ ਦਾ ਲੰਗਰ ਦਾ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਇਹ ਸਾਰੇ ਖਾਟੂ ਸ਼ਾਮ ਦੇ ਪ੍ਰੇਮੀ ਨੇ ਤੇ ਉਹਨਾਂ ਨੂੰ ਬੜਾ ਪਿਆਰ ਕਰਦੇ ਨੇ ਤੇ ਉਹਨਾਂ ਦੀ ਕਿਰਪਾ ਨਾਲ ਕਿਤੇ ਨਾ ਕਿਤੇ ਇਹ ਜਿਹੜਾ ਪ੍ਰੋਗਰਾਮ ਹਰ ਸਾਲ ਕਰਦੇ ਨੇ। ਗੱਲਬਾਤ ਕਰਦੇ ਆ। ਸੋ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸ਼ਾਮ।
ਸੋ ਕੀ ਨਾਮ ਜੀ?
ਕਰਨ ਭੰਡਾਰੀ।
ਕਰਨ ਜੀ, ਕਿੱਦਾਂ ਲੱਗਦਾ ਹੈ ਕਿ ਜਿਹੜਾ ਤੀਜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਬੜੀ ਕਿਰਪਾ ਹੈ ਉਹਨਾਂ ਦੀ ਤੁਹਾਡੇ ਤੇ ਸਾਰੇ ਪਰਿਵਾਰਾਂ ਦੇ ਉੱਤੇ ਤੇ ਬਟਾਲਾ ਵਾਸੀਆਂ ਨੇ ਵੀ ਸਹਿਯੋਗ ਦਿੱਤਾ, ਕੀ ਕਹਿਣਾ ਚਾਹੁੰਦੇ?
ਬਸ ਇਹ ਜੀ ਬਾਬਾ ਜੀ ਦੀ ਕਿਰਪਾ ਵਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਉਹਨਾਂ ਨੂੰ ਆਪਣੇ ਸ਼ਹਿਰ 'ਚ ਲੈ ਕੇ ਆਈਏ, ਵਿਰਾਜਮਾਨ ਕਰਾਈਏ ਤੇ ਸਾਰੇ ਬਟਾਲੇ ਸ਼ਹਿਰ ਨੂੰ ਉਹਨਾਂ ਦਾ ਦੀਦਾਰ ਕਰਾਈਏ, ਉਹਨਾਂ ਦਾ ਆਸ਼ੀਰਵਾਦ ਦਵਾਈਏ। ਅਸੀਂ ਤੇ ਬਹੁਤ ਛੋਟੇ ਆ ਉਹਨਾਂ ਦੇ ਅੱਗੇ, ਉਹਨਾਂ ਦੇ ਬੱਚੇ ਆ ਤੇ ਜੋ ਸਾਡੇ ਕੋਲੋਂ ਬੈਸਟ ਤੋਂ ਬੈਸਟ ਹੋ ਸਕਦਾ ਉਹ ਅਸੀਂ ਕਰ ਰਹੇ ਆ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪ੍ਰੋਗਰਾਮ ਬਹੁਤ ਜ਼ਿਆਦਾ ਉਚਾਈਆਂ ਤੱਕ ਪਹੁੰਚੇ। ਅਗਲੇ ਸਾਲ ਅਸੀਂ ਇਸ ਤੋਂ ਵੀ ਵੱਧ ਅਰੇਂਜਮੈਂਟ ਕਰਾਂਗੇ।
ਸੋ ਦੋ ਪ੍ਰੋਗਰਾਮ ਕਰਾਏ ਨੇ ਤੇ ਬੜਾ ਸਹਿਯੋਗ ਮਿਲਿਆ, ਉਹਨਾਂ ਦੀ ਕਿਰਪਾ ਵੀ ਹੋਈ ਹੈ। ਤੀਸਰਾ ਪ੍ਰੋਗਰਾਮ ਵੱਡੀ ਗਰਾਊਂਡ ਦੇ ਵਿੱਚ ਹੋ ਰਿਹਾ ਤੇ ਲੱਗਦਾ ਨਹੀਂ ਕਿ ਉਹਨਾਂ ਦੀ ਕਿਰਪਾ ਨਾਲ ਅਗਲੀ ਵਾਰ ਫਿਰ ਵੱਡੀ ਗਰਾਊਂਡ ਦੇ ਵਿੱਚ ਹੋਏਗਾ, ਸੰਗਤ ਜ਼ਿਆਦਾ ਵਧੇਗੀ?
ਬਿਲਕੁਲ ਜ਼ਰੂਰ ਜੀ, ਸ਼ਹਿਰ ਵਾਸੀਆਂ ਦਾ ਸਾਥ ਰਿਹਾ ਤੇ ਅਸੀਂ ਆਂਦੇ ਸਾਲ ਤੱਕ ਮਤਲਬ ਇਸ ਤੋਂ ਵੀ ਵੱਡੀ ਗਰਾਊਂਡ 'ਚ ਪ੍ਰੋਗਰਾਮ ਕਰਾਵਾਂਗੇ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਕੀ ਕਹਿਣਾ, ਦਿਨ ਰਾਤ ਮਿਹਨਤ ਕਰਦੇ ਪਏ ਨੇ ਤੇ ਉਹਨਾਂ ਤੇ ਕਿਰਪਾ ਵੀ ਹੈ, ਖਾਟੂ ਸ਼ਾਮ ਜੀ ਦੀ ਕਿਰਪਾ ਵੀ ਹੈ ਤੇ ਮਿਹਨਤ ਵੀ ਤਾਂ ਹੀ ਹੁੰਦੀ ਹੈ ਕਿ ਜੇ ਕਿਤੇ ਨਾ ਕਿਤੇ ਉਹਨਾਂ ਦੀ ਕਿਰਪਾ ਹੋਵੇ। ਤੇ ਗੱਲਬਾਤ ਕਰਦੇ ਆ। ਸੋ ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ। ਬੋਲ ਹਾਰੇ ਕੇ ਸਹਾਰੇ ਕੀ ਜੈ।
ਕੀ ਨਾਮ ਜੀ?
ਮੇਰਾ ਨਾਮ ਸਾਹਿਲ ਗੋਇਲ ਹੈ ਜੀ।
ਗੋਇਲ ਸਾਹਿਬ, ਕਿੱਦਾਂ ਲੱਗਦਾ ਹੈ ਕਿ ਫਿਰ ਪ੍ਰੋਗਰਾਮ ਜਿਹੜਾ ਕਰਾਉਣ ਜਾ ਰਹੇ ਹੋ, ਤੀਸਰਾ ਪ੍ਰੋਗਰਾਮ ਹੈ ਤੇ ਬੜੀ ਕਿਰਪਾ ਉਹਨਾਂ ਦੀ ਖਾਟੂ ਸ਼ਾਮ ਜੀ ਦੀ ਤੇ ਤੁਸੀਂ
ਬਾਬਾ ਜੀ ਦੀ ਕਿਰਪਾ ਤੇ ਸਾਡੇ ਤੇ ਵੇਖੋ ਜੀ, ਸਾਡੇ ਤੇ ਪਹਿਲੇ ਕੀਰਤਨ ਤੋਂ ਚਲਦੀ ਆ ਰਹੀ ਹੈ ਜੀ। ਸਾਡੇ ਤੇ ਨਹੀਂ ਚਲਦੀ, ਸਾਡੇ ਸਾਰੇ ਪਰਿਵਾਰ ਤੇ ਚਲਦੀ ਆ ਰਹੀ ਹੈ, ਜਿਹੜਾ ਉਹਨਾਂ ਨੇ ਸਾਨੂੰ ਮਤਲਬ ਕਿ ਤੀਸਰਾ ਕੀਰਤਨ ਕਰਵਾ ਰਹੇ ਨੇ।
ਜੀ।
ਬਾਬਾ ਜੀ ਦੀ ਕਿਰਪਾ ਹੀ ਹੈਗੀ ਆ ਕਿ ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਹਾਂ। ਨਹੀਂ ਤੇ ਸਾਡੇ ਤੇ ਬਾਬਾ ਜੀ ਦੀ ਕਿਰਪਾ ਹੀ ਹੈਗੀ ਹੈ ਜਿਹਨਾਂ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਆਪਾਂ ਬਾਬਾ ਜੀ ਦਾ ਕੀਰਤਨ ਕਰਵਾਈਏ। ਤੇ ਅੱਜ ਵੇਖੋ 3 ਸਾਲ ਹੋ ਗਏ ਸਾਨੂੰ, ਅਸੀਂ ਤੀਸਰਾ ਕੀਰਤਨ ਕਰਵਾਉਣ ਜਾ ਰਹੇ ਹਾਂ ਉਹਨਾਂ ਦਾ। ਬਾਕੀ ਇਹ 'ਚ ਸ਼ਹਿਰ ਵਾਸੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈਗਾ ਵਾ, ਜਿਹੜੇ ਸਾਨੂੰ ਮਤਲਬ ਕਿ ਪੈਰ ਪੈਰ ਤੇ ਸਾਡੇ ਨਾਲ ਚੱਲਦੇ ਨੇ, ਸਾਨੂੰ ਕਿਸੇ ਵੀ ਪਾਸੋਂ ਪਿੱਛੇ ਨਹੀਂ ਰੱਖਦੇ। ਅਸੀਂ ਜਦੋਂ ਵੀ ਕਿਸੇ ਕੋਲ ਜਾਂਦੇ ਹਾਂ, ਸਾਰੇ ਜੀ ਸਦਕੇ ਸਾਨੂੰ ਮਤਲਬ ਕਿ ਟਰੀਟ ਵੀ ਬੜਾ ਵਧੀਆ ਕਰਦੇ ਨੇ ਤੇ ਪਲੱਸ ਆਪਣੇ ਵੱਲੋਂ ਜੋ ਬੈਸਟ ਬਣਦਾ ਸਾਰੇ ਸਾਡੀ ਹੈਲਪ ਕਰਦੇ ਨੇ।
ਸੋ ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ?
ਦੇਖੋ ਜੀ, ਅਸੀਂ ਤੇ ਕਹਿੰਦੇ ਆ ਜੀ, ਅਸੀਂ ਤੇ ਆਲ ਓਵਰ ਦੀ ਪੰਜਾਬ ਸਭ ਨੂੰ ਮਤਲਬ ਕਿ ਭੇਜਿਆ, ਨਿਯੋਤਾ ਭੇਜਿਆ ਵਾ। ਬਾਕੀ ਇਹ ਬਾਬਾ ਜੀ ਦੀ ਨੂੰ ਪਤਾ ਜ਼ਿਆਦਾ ਕਿ ਉਹਨਾਂ ਨੇ ਕਿੱਥੋਂ ਕਿੱਥੋਂ ਕਿਹੜਾ ਕਿਹੜੀ ਸੰਗਤ ਸੱਦ ਲੈਣੀ ਹੈ ਜੀ। ਆਪਣੀ ਸੰਗਤ ਵੇਖੋ ਜੀ, ਪੰਜਾਬ 'ਚ ਮਤਲਬ ਕਿ ਅੰਮ੍ਰਿਤਸਰੋਂ ਵੀ ਆਏਗੀ, ਜਲੰਧਰੋਂ ਵੀ ਆਏਗੀ, ਤਰਨ ਤਾਰਨ ਤੋਂ ਵੀ ਆ ਰਹੀ ਹੈ। ਬਾਕੀ ਇਹ ਬਾਬਾ ਜੀ ਦੀ ਕਿਰਪਾ ਹੈਗੀ ਆ। ਹੁਣ ਸਾਡੇ ਵੀਰ ਭਰਾਵਾਂ ਨੇ ਜਿੱਥੇ ਜਿੱਥੇ ਆਪਣੇ ਮਤਲਬ ਕਿ ਰਿਲੇਟਿਵ ਵਗੈਰਾ ਨੂੰ, ਫਰੈਂਡਸ ਵਗੈਰਾ ਨੂੰ ਭੇਜੀ ਦੀ ਹੈ, ਆਪਣੀ ਨਿਯੋਤਾ ਭੇਜਿਆ ਵਾ, ਉੱਥੋਂ ਸੰਗਤ ਜ਼ਰੂਰ ਆਏਗੀ ਜੀ।
ਸਾਰੇ ਪਿਆਰ ਕਰਦੇ ਨੇ, ਸਾਰਿਆਂ ਨੇ ਪਹੁੰਚ ਜਾਣਾ ਜੀ।
ਇਹ ਬਾਬਾ ਜੀ ਦੀ ਕਿਰਪਾ ਹੈਗੀ ਆ ਜੀ, ਇੱਕ ਵਾਰੀ ਜਿਹੜਾ ਇਹਨਾਂ ਦੇ ਲੜ ਲੱਗ ਜਾਂਦਾ ਨਾ ਜੀ, ਉਹ ਛੱਡਿਆ ਨਹੀਂ ਜਾਂਦਾ। ਇਹ ਛੱਡਣ ਹੀ ਨਹੀਂ ਦਿੰਦੇ ਆਪਣੇ ਲੜ।
ਜੀ ਜੀ। ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸਟਾਪ ਕਰ ਲਾ। ਓਕੇ ਜੀ, ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਕੀ ਨਾਮ ਜੀ?
ਗੌਰਵ ਅਗਰਵਾਲ।
ਗੌਰਵ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਉਪਰਾਲਾ ਵਧੀਆ ਹੈ ਜੀ, ਦਿਨ ਰਾਤ ਮਿਹਨਤ ਕਰਦੇ ਹੋ ਤੇ ਕਿਤੇ ਨਾ ਕਿਤੇ ਉਹਨਾਂ ਦੀ ਵੀ ਕਿਰਪਾ ਹੁੰਦੀ ਹੈ ਤੇ ਤੀਸਰਾ ਪ੍ਰੋਗਰਾਮ ਜਿਹੜਾ ਬੜਾ ਵਧੀਆ ਤੇ ਵੱਡਾ ਕਰਾਉਣ ਜਾ ਰਹੇ ਹੋ?
ਬਾਬਾ ਜੀ ਦੀ ਕਿਰਪਾ ਹੀ ਹੈ, ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਅਸੀਂ ਇਹ ਉਪਰਾਲਾ ਕਰਨ ਜਾ ਰਹੇ ਹਾਂ। ਅਸਲੀ ਪਿਛਲੇ 2 ਸਾਲਾਂ ਤੋਂ ਬਾਬਾ ਜੀ ਦੇ ਨਾਲ ਲੱਗੇ ਹੋਏ ਹਾਂ ਤੇ ਪਹਿਲਾਂ ਆਪਾਂ ਉਹਨੂੰ ਛੋਟੇ ਲੈਵਲ ਤੇ ਕੀਤਾ ਸੀ। ਬਾਬਾ ਜੀ ਦੀ ਸੰਗਤ ਇੰਨੀ ਕੁ ਜੁੜੀ ਹੈ ਕਿ ਸਾਨੂੰ ਆਪਣਾ ਤੀਸਰਾ ਕੀਰਤਨ ਅੱਗੇ ਵੱਡੇ ਲੈਵਲ ਤੇ ਕਰਨਾ ਪੈ ਰਿਹਾ ਹੈ। ਜੇ ਬਾਬਾ ਜੀ ਦੀ ਕਿਰਪਾ ਹੋਈ ਸਾਡੇ ਤੇ, ਤੇ ਅਸੀਂ ਆਪਣਾ ਚੌਥਾ ਕੀਰਤਨ ਇਸ ਤੋਂ ਵੀ ਵੱਡੀ ਗਰਾਊਂਡ 'ਚ ਕਰਾਵਾਂਗੇ, ਤਾਂ ਕਿ ਜਿੰਨੇ ਵੀ ਸ਼ਰਧਾਲੂ ਹੋਣ ਬਾਬਾ ਜੀ ਦੀ ਆਸ਼ੀਰਵਾਦ ਪ੍ਰਾਪਤ ਕਰ ਸਕਣ ਤੇ ਆਪਣੇ ਦੁੱਖਾਂ ਨੂੰ ਦੂਰ ਕਰ ਸਕਣ, ਕਿਉਂਕਿ ਜਿਹੜੇ ਹਮਾਰੇ ਬਾਬਾ ਜੀ ਹੈ, ਉਹ ਹਾਰੇ ਕਾ ਸਹਾਰਾ ਹੈ। ਉਹ ਜਿਹੜਾ ਵੀ ਹਾਰਾ ਆਇਆ ਹੁੰਦਾ ਹੈ, ਜੇ ਉਹਨਾਂ ਦੇ ਲੜ ਲੱਗ ਜਾਵੇ ਤੇ ਉਹਦੇ ਸਾਰੇ ਕਸ਼ਟ ਦੂਰ ਹੋ ਜਾਂਦੇ ਹੈ। ਉਹ ਕਿਸੇ ਭਗਤ ਨੂੰ ਵੀ ਆਪਣੀ ਪੂਰੀ ਤਨ ਮਨ ਧਨ ਦੇ ਨਾਲ ਰਜਾ ਦਿੰਦੇ ਨੇ ਤੇ ਭਗਤ ਨੂੰ ਆਪਣੇ ਚਰਨਾਂ ਨਾਲ ਲਾ ਜਾਂਦੇ ਨੇ, ਉਸ ਨੂੰ ਜਾਣ ਦੀ ਲੋੜ ਨਹੀਂ ਪੈਂਦੀ ਕਿਤੇ ਵੀ। ਜਿਹੜਾ ਬਾਬਾ ਜੀ ਦੇ ਲੜ ਲੱਗ ਗਿਆ, ਸਮਝੋ ਬਾਬਾ ਜੀ ਦਾ ਹੀ ਹੋ ਗਿਆ। ਬੋਲ ਹਾਰੇ ਕੇ ਸਹਾਰੇ ਕੀ ਜੈ।
ਖਾਟੂ ਸ਼ਾਮ ਪਿਆਰੇ ਕੀ
ਬਾਬਾ ਜੀ ਦੇ ਸ਼ਿੰਗਾਰ
ਗੱਲਬਾਤ ਵੀ ਕਰਦੇ ਆ ਆਪਾਂ, ਫੇਰ ਇੱਕ ਵਾਰੀ ਗੱਲਬਾਤ ਕਰਦੇ ਆ ਕੀ ਉਹਨਾਂ ਦਾ ਕਹਿਣਾ ਮੈਂਬਰਾਂ ਦਾ। ਸਟਾਪ ਕਰ ਲਾ। ਸੋ ਗੱਲਬਾਤ ਕਰਦੇ ਆ। ਸੋ ਸ਼ਿੰਗਾਰ ਜਿਹੜਾ ਹੋ ਰਿਹਾ ਜੀ, ਉਹ ਕਿੱਥੋਂ ਪਹੁੰਚ ਰਹੇ ਨੇ ਸ਼ਿੰਗਾਰ ਵਾਲੇ?
ਦੇਖੋ ਜੀ, ਬਾਬਾ ਜੀ ਦਾ ਸ਼ਿੰਗਾਰ ਇਸ ਸਾਲ ਜਿਹੜਾ ਵਾ ਕਲਕੱਤੇ ਤੋਂ ਆ ਰਿਹਾ ਵਾ ਜੀ। ਤੇ ਬਾਬਾ ਜੀ ਦੀ ਬੜੀ ਕਿਰਪਾ ਹੋਈ ਹੈ ਤੇ ਹੁਣ ਤੁਸੀਂ ਸਾਰੇ ਜਦੋਂ ਆਓਗੇ ਦਰਸ਼ਨ ਦੇਣ ਤੇ ਬਾਬਾ ਜੀ ਸਜਣਗੇ ਤੇ ਸਾਰਿਆਂ ਨੂੰ ਆਪਣਾ ਵਾ ਕਿ ਆਪਣਾ ਆਸ਼ੀਰਵਾਦ ਦੇਣਗੇ। ਤੇ ਦੂਸਰਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੇ ਸ਼ਹਿਰ ਬਟਾਲੇ ਵਾਸੀਆਂ ਨੂੰ ਤੇ ਸਮੂਹ ਸੰਗਤਾਂ ਨੂੰ, ਸਮੂਹ ਸ਼ਾਮ ਪ੍ਰੇਮੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਪੂਰੀ ਟੀਮ ਵੱਲੋਂ ਕਿ 8 ਤਰੀਕ ਨੂੰ, ਦਿਨ ਸ਼ਨੀਵਾਰ 8 ਫਰਵਰੀ ਨੂੰ ਆਪਣਾ ਬਾਬਾ ਜੀ ਦਾ ਖਾਟੂ ਸ਼ਾਮ ਜੀ ਦੀ ਤੀਸਰੀ ਭਜਨ ਸੰਧਿਆ ਜਿਹੜੀ ਹੈ ਸ਼ਾਮ ਪਰਿਵਾਰ ਵੱਲੋਂ ਕਰਵਾਈ ਜਾ ਰਹੀ ਹੈ।
ਤੇ ਉਸ ਦਿਨ ਇਕਾਦਸ਼ੀ ਵੀ ਹੈਗੀ ਹੈ ਤੇ ਸਮੂਹ ਪਰਿਵਾਰ ਸਹਿਤ ਜਿਹੜਾ ਵਾ ਉਹ ਇਸ ਕੀਰਤਨ ਦੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਝੋਲੀਆਂ ਭਰ ਕੇ ਇੱਥੋਂ ਲੈ ਕੇ ਜਾਓ। ਤੇ ਦੂਸਰੀ ਅਪੀਲ ਮੈਂ ਸ਼ਹਿਰ ਵਾਸੀਆਂ ਨੂੰ ਇਹ ਵੀ ਕਰਨਾ ਚਾਹੁੰਦਾ ਸੀ ਕਿ ਇਸ ਦੇ ਨਾਲ ਨਾਲ, ਕੀਰਤਨ ਦੇ ਨਾਲ ਨਾਲ ਪੂਰਨਾਨੰਦ ਮੰਦਿਰ ਜਿਹੜਾ ਟਿੱਬਾ ਬਾਜ਼ਾਰ ਤੇ ਆ, ਉੱਥੇ ਵੀ ਖਾਟੂ ਸ਼ਾਮ ਜੀ ਦਾ ਮੰਦਿਰ ਜਿਹੜਾ ਵਾ ਉਹ ਸਥਾਪਿਤ ਹੋ ਚੁੱਕਾ ਹੈ ਤੇ ਆਪਣਾ ਤੁਸੀਂ ਦਰਸ਼ਨ ਉੱਥੇ ਵੀ ਕਰਨ ਜਿਹੜੇ ਆ ਉਹ ਜਾ ਸਕਦੇ ਹੋ। ਜੈ ਸ਼੍ਰੀ ਰਾਮ।
ਬੋਲ ਹਾਰੇ
ਕੇ ਸਹਾਰੇ ਕੀ ਜੈ ਹੋ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕੌਣ ਕੌਣ ਇੱਥੇ ਜਿਹੜੇ ਨੇ ਭਜਨ ਗਾਇਨ ਕਲਾਕਾਰ ਪਹੁੰਚ ਰਹੇ ਨੇ। ਗੱਲਬਾਤ ਕਰਦੇ ਆ, ਮੈਂਬਰ ਨੇ ਹੋਰ ਮੌਜੂਦ, ਕੀ ਉਹਨਾਂ ਦਾ ਕਹਿਣਾ ਹੈ।
ਜੈ ਸ਼੍ਰੀ ਸ਼ਾਮ ਜੀ।
ਕੀ ਨਾਮ ਜੀ?
ਪੰਕਜ ਅਗਰਵਾਲ ਜੀ।
ਪੰਕਜ ਜੀ, ਕੌਣ ਕੌਣ ਇੱਥੇ ਪਹੁੰਚ ਰਹੇ ਆ ਭਜਨ ਕਲਾਕਾਰ?
ਦੇਖੋ ਜੀ, ਦਿੱਲੀ ਤੋਂ ਆ ਰਹੇ ਨੇ ਭਜਨ ਗਾਇਕ ਤੇਜੀ ਬ੍ਰਦਰ ਤੇ ਕੁਮਾਰ ਗੌਰਵ ਜੀ ਲੁਧਿਆਣੇ ਤੋਂ ਆ ਰਹੇ ਆ ਜੀ।
ਜੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਪ੍ਰੋਗਰਾਮ ਚੱਲੇਗਾ ਜੀ?
ਦੇਖੋ ਜੀ, ਸਾਡੀ ਕੋਸ਼ਿਸ਼ ਤੇ ਇਹੀ ਹੈ ਕਿ 7 ਵਜੇ ਅਸੀਂ ਜੋਤ ਪ੍ਰਜਵਲਿਤ ਕਰ ਦਈਏ ਤੇ ਇਹ ਕਾਰਜਕ੍ਰਮ ਬਾਕੀ ਮਹਾਰਾਜ ਦੀ ਮਰਜ਼ੀ ਲੱਗਣਾ ਕਿ ਕਿੱਥੋਂ ਤੱਕ ਚੱਲੇਗਾ ਜੀ।
ਸੋ ਕਿੱਦਾਂ ਦਾ ਪ੍ਰੋਗਰਾਮ ਲੱਗਦਾ ਪਿਆ ਹੈ ਕਿ ਦਿਨ ਰਾਤ ਮਿਹਨਤ ਕਰਦੇ ਪਏ ਹੋ, ਬੜੀ ਉਹਨਾਂ ਦੀ ਕਿਰਪਾ ਹੈ, ਤੁਸੀਂ ਸਾਰੀ ਟੀਮ ਆਂਦੇ ਹੋ। ਮੈਂ ਦੇਖਦਾ ਪਿਆ ਕਿ ਹੁਣ ਵੀ ਇੱਥੇ ਸਵੇਰ ਦੇ ਲੱਗੇ ਹੋਏ ਹੋ, ਤਾਂ ਉਦੋਂ ਤੱਕ ਐਦਾਂ ਹੀ ਪ੍ਰੋਗਰਾਮ ਚੱਲਣਾ ਜੀ ਤੁਹਾਡਾ?
ਦੇਖੋ ਜੀ, ਇਹ ਤੇ ਉਹਨਾਂ ਦੀ ਮਰਜ਼ੀ ਹੈ, ਬਾਕੀ ਜ਼ੋਰ ਲਾਉਣਾ ਸਾਡਾ ਫਰਜ਼ ਹੈ, ਬਾਕੀ ਉਹਨਾਂ ਦੀ ਮਰਜ਼ੀ ਹੈ, ਜੋ ਸਭ ਕੁਝ ਚਾਹੁੰਦੇ ਨੇ ਉਹ ਉਹੀ ਕਰਨਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਜਿਹੜੇ ਬਾਹਰੋਂ ਵੀ ਸੰਗਤ ਆ ਰਹੀ ਹੈ?
ਸਾਰੇ ਅੱਗੇ ਅਪੀਲ ਇਹੀ ਕਰਨੇ ਆ ਕਿ 8 ਤਰੀਕ ਨੂੰ ਸਾਰੇ ਇੱਥੇ ਆਓ ਹੁੰਮ ਹੁਮਾ ਕੇ ਤੇ ਬਾਬਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ ਤੇ ਖੁਸ਼ੀਆਂ ਲੈ ਕੇ ਜਾਓ ਜੀ। ਜੈ ਸ਼੍ਰੀ ਸ਼ਾਮ।
ਸੋ ਗੱਲਬਾਤ ਕੀਤੀ ਹੈ ਜੀ ਬਟਾਲਾ ਵਾਸੀਆਂ ਨੂੰ ਤੇ ਹੋਰ ਵੀ ਜਿਹੜੇ ਜਿਹੜੇ ਸ਼ਹਿਰ ਤੋਂ ਇੱਥੇ ਪਹੁੰਚਣਾ ਚਾਹੁੰਦੇ ਨੇ, ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਨੇ, ਤੇ ਉਹ ਪਲੀਜ਼ 8 ਤਰੀਕ ਨੂੰ ਇੱਥੇ ਪਹੁੰਚਣ। ਤੇ ਕਲਾਕਾਰ ਵੀ ਜਿਹੜੇ ਨੇ, ਇੱਕ ਪਾਰਟੀ ਦਿੱਲੀ ਤੋਂ ਆ ਰਹੀ ਹੈ ਤੇ ਇੱਕ ਲੁਧਿਆਣੇ ਤੋਂ ਕੁਮਾਰ ਗੌਰਵ ਜੀ ਵੀ ਪਹੁੰਚ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਵੀ ਖਾਟੂ ਸ਼ਾਮ ਦੇ ਪ੍ਰੇਮੀ ਨੇ ਉੱਥੋਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।